ਜੀ ਇੱਕ ਐਫ ਆਰ ਨੰਬਰ 44 थाना ਸਿਟੀ ਨਵਾਂ ਸ਼ਹਿਰ 4 ਮਾਰਚ ਨੂੰ ਹੋਈ ਸੀਗੀ ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀਆਈਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ ਜਿਸ ਦੇ ਤਹਿਤ ਹੀ ਇਹ ਜਿਹੜੀ ਐਫ ਆਰ ਰਜਿਸਟਰ ਕੀਤੀ ਗਈ ਤੇ ਕੱਲ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਉਹਨੂੰ ਲਿਆਂਦਾ ਗਿਆ ਸੀ ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ ਉਹਨੂੰ ਅਸੀਂ ਹਸਪੀਟਲ ਦੇ ਵਿੱਚ ਤਾਕਲ ਕਰਾਇਆ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ ਇਹ ਗੁਰਪੜ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਟੋਟਲ 11 ਮੁਕੱਦਮੇ ਦਰਜ ਹੈਗੇ ਨੇ ਜਿਦੇ ਵਿੱਚੋਂ 9 ਮੁਕੱਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ ਪਰ ਕਿੰਨੇ ਕੇਸਾਂ ਦੇ ਵਿੱਚ ਪੀਓ ਸੀ ਤੇ ਕਾਦੇ ਕਾਦੇ ਕੇਸ ਸੀ ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ 11 ਟੋਟਲ ਕੇਸ ਸੀਗੇ ਇੱਕ ਮੁਕਦਮੇ ਦੇ ਵਿੱਚ ਪੀਓ ਸੀਗਾ ਤੇ 9 ਐਂਡੀਪੀਐਸ ਦੇ ਪਰਚੇਸ ਤੇ ਰਿਸਟਰ ਸੀਗੇ ਸਰ ਵੈਪਨ ਇਕੋ ਹੀ ਸੀ ਜਾਂ ਕੀ ਉਹ ਕਿੰਨੇ ਰੌਂਡ ਕੀ ਕੁਝ ਗਰਮ ਹੋਇਆ ਇਹਦੇ ਵਿੱਚ ਹਜ ਤੱਕ ਜੀ ਵੈਪਨ ਇਕੋ ਹੀ ਹੈਗਾ ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹੋ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਐਸਐਚਓ ਦੀ ਗੱਡੀ ਤੇ ਲੱਗਿਆ ਹੈ ਸਰ ਇੰਜਰਡ ਕਿਤੇ ਹੋਇਆ ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ ਬਾਕੀ ਅਸੀਂ ਉਹਨੂੰ ਹੁਣੇ ਹਸਪਤਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪਤਲ ਭੇਜ ਦਈਏ ਉੱਥੇ ਜਾ ਕੇ ਜੋ ਡਾਕਟਰ ਇਮਾਇਨ ਹੋਏਗਾ ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਪਰ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ ਨਹੀਂ ਜੀ ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ ਐਸਐਚਓ ਦੀ ਗੱਡੀ ਸੀ ਉਹਦੇ ਚਾ ਕੇ ਫਾਇਰ ਲੱਗਿਆ ਸੀ ਉਸ ਵੈਕਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲ ਕੁਝ ਸੀਗਾ ਜੀ ਨਹੀਂ ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ ਇਹ ਜੀ ਇੱਕ ਐਫਆਰ ਨੰਬਰ 44 ਥਾਣਾ ਸਿਟੀ ਨਵਾਂ ਸ਼ਹਿਰ 4 ਮਾਰਚ ਨੂੰ ਹੋਈ ਸੀਗੀ ਉਦੇ ਵਿੱਚ ਇੱਕ ਅਮਨ ਨੂੰ ਰੌਂਡ ਅਪ ਕਰਨ ਲਈ ਸੀਆਈਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ ਜਿੱਦੇ ਤਹਿਤ ਹੀ ਇਹ ਜਿਹੜੀ ਐਫਆਈਆਰ ਰਜਿਸਟਰ ਕੀਤੀ ਗਈ ਤੇ ਕੱਲ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਉਹਨੂੰ ਲਿਆਂਦਾ ਗਿਆ ਸੀ ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਟੈਲੀਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ ਉਹਨੂੰ ਅਸੀਂ ਹਸਪੀਟਲ ਦੇ ਵਿੱਚ ਤਾਕਲ ਕਰਾਇਆ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ ਇਹ ਗੁਰਪੜ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਟੋਟਲ 11 ਮੁਕੱਦਮੇ ਦਰਜ ਹੈਗੇ ਨੇ ਜਿਦੇ ਵਿੱਚੋਂ 9 ਮੁਕੱਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ ਸਰ ਕਿੰਨੇ ਕੇਸਾਂ ਦੇ ਵਿੱਚ ਪੀਓ ਸੀ ਤੇ ਕਿਹਦੇ-ਕਿਹਦੇ ਕੇਸ ਸੀ ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ 11 ਟੋਟਲ ਕੇਸ ਸੀਗੇ ਇੱਕ ਮੁਕੱਦਮੇ ਦੇ ਵਿੱਚ ਪੀਓ ਸੀਗਾ ਤੇ 9 ਐਨਡੀਪੀਐਸ ਦੇ ਪਰਚੇਸ ਤੇ ਰਿਸਟਰ ਸੀਗੇ ਸਰ ਵੈਪਨ ਇਕੋ ਸੀ ਜਾਂ ਕੀ ਉਹ ਕਿੰਨੇ ਰੌਂਡ ਕੀ ਕੁਝ ਗੰਮ ਹੋਇਆ ਇਹਦੇ ਵਿੱਚ ਹਜ ਤੱਕ ਜੀ ਵੈਪਨ ਇਕੋ ਹੀ ਹੈਗਾ ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹੋ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਐਸ ਐਚਓ ਦੀ ਗੱਡੀ ਤੇ ਲੱਗਿਆ ਹੈ ਸਰ ਇੰਜਰਡ ਕਿਤੇ ਹੋਇਆ ਜੀ ਲੱਗ ਤੇ ਇੰਜਰੀ ਹੋਈ ਹੈ ਜੀ ਬਾਕੀ ਅਸੀਂ ਉਹਨੂੰ ਹੁਣੇ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ ਉੱਥੇ ਜਾ ਕੇ ਜੋ ਡਾਕਟਰ ਇਮਾਇਨ ਹੋਏਗਾ ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਪਰ ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਸੀ ਨਹੀਂ ਕੋਈ ਨਹੀਂ ਜੀ ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲ ਉਸ ਬੈਕਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲ ਕੁਝ ਸਿੱਖਿਆ ਗਿਆ ਨਹੀਂ ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ